ਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜੀ, ਅੱਜ ਤੁਹਾਨੂੰ ਇੱਕ ਇਹੋ ਜਿਹੇ ਜੋੜੇ ਦੀ ਆਫਰ ਦੇਣ ਲੱਗੇ ਆ, ਜਿਹੜਾ ਬੰਦਾ ਜੋੜਾ ਲੈ ਗਿਆ ਤਾਂ ਸਮਝ ਲਓ ਪੂਰੀ ਚੰਗੀ ਤੇ ਤਗੜੀ ਨਸਲ ਬਣਾ ਗਿਆ। ਆਹ ਜੋੜਾ ਸੇਲ ਆ ਬਾਈ ਜੀ। ਕਬੂਤਰ ਵੇਖ ਲਓ ਚਿੱਟੀਆਂ ਅੱਖਾਂ ਦਾ ਲਾਲ ਸਿਰਾ ਤੇ ਕਬੂਤਰੀ ਵੇਖ ਲਓ ਚਿੱਟੀਆਂ ਅੱਖਾਂ ਦੀ ਲਾਲ ਚੀਨੀ, ਤੇ ਪੂਰਾ ਫੁੱਲ ਗਾਰੰਟੀ ਵਾਲਾ ਜੋੜਾ ਬਾਈ ਜੀ। ਜੇ ਕਿਸੇ ਵੀਰ ਨੂੰ ਇਹ ਜੋੜਾ ਚਾਹੀਦਾ ਤੇ ਆਪਣੇ ਨਾਲ ਸੰਪਰਕ ਕਰ ਲਿਓ। ਆਪਣੇ ਕੋਲ ਜੋੜੇ ਬਾਈ ਜੀ, ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ, ਭੈਣ ਭਰਾ ਦੇ ਜੋੜੇ ਲਾਏ ਹੋਏ ਆ ਤੇ ਪਿਓ ਧੀਆਂ ਦੇ। ਤੇ ਬਈ ਆਪਾਂ ਹੋਰ ਬਲੱਡ ਲਾਈਨਾਂ ਕੋਈ ਲਾਉਂਦੇ ਨਹੀਂ ਤੇ ਅੱਡੋ ਅੱਡੀ ਬਲੱਡ ਲਾਈਨਾਂ ਲਾ ਕੇ ਉਹਨਾਂ ਦੀ ਅੱਡੋ ਅੱਡੀ ਬਲੱਡ ਲਾਈਨਾਂ ਦੇ ਬੱਚੇ ਲਈਦੇ ਆ। ਹੁਣ ਇਹ ਬਲੱਡ ਲਾਈਨ ਅੱਡ ਆ, ਇਹ ਬਲੱਡ ਲਾਈਨ ਅੱਡ ਆ। ਹੁਣ ਇਹਨਾਂ ਦਾ ਬਾਈ ਜੀ ਪੂਰਾ ਜੋੜਾ ਬਣਾਇਆ ਹੋਇਆ, ਪੂਰਾ ਜ਼ਬਰਦਸਤ ਜੋੜਾ, ਘੈਂਟ ਸਿਰਾ ਜੋੜਾ, ਪੂਰੀ ਫੁੱਲ ਗਾਰੰਟੀ ਦੇਵਾਂਗੇ ਬਾਈ ਜੀ ਸੌ 'ਚ ਸੌ ਪਰਸੈਂਟ। ਕਬੂਤਰ ਦੀ ਵੀ ਅੱਖ ਦੇਖ ਲਓ ਕਿੰਨੀ ਸਾਫ਼ ਆ, ਚੈੱਕ ਕਰ ਲਓ ਕਬੂਤਰ ਦੀ ਅੱਖ, ਤੇ ਉੱਧਰੋਂ ਕਬੂਤਰੀ ਦੀ ਅੱਖ ਚੈੱਕ ਕਰ ਲਓ। ਪੂਰਾ ਜ਼ਬਰਦਸਤ ਜੋੜਾ ਬਾਈ ਜੀ। ਜੇ ਕਿਸੇ ਵੀਰ ਨੂੰ ਚਾਹੀਦਾ ਤੇ ਸੰਪਰਕ ਕਰ ਲਓ ਆਪਣਾ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ ਆਪਣਾ ਨੰਬਰ ਆ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ ਬਾਈ ਜੀ ਆਪਣਾ ਨੰਬਰ ਆ। ਤੇ ਇਹ ਜੋੜਾ ਪੂਰਾ ਫੁੱਲ ਗਾਰੰਟੀ ਵਾਲਾ ਹੋਊਗਾ ਬਾਈ ਜੀ। ਤੇ ਜੇ ਕਿਸੇ ਵੀਰ ਨੂੰ ਚਾਹੀਦਾ ਆਪਣੇ ਨਾਲ ਸੰਪਰਕ ਕਰ ਲਿਓ। ਜੇ ਕਿਸੇ ਵੀਰ ਨੇ ਚੰਗੀ ਨਸਲ ਬਣਾਉਣੀ ਆ ਤੇ ਆਪਾਂ ਤੁਹਾਨੂੰ ਦੂਜੇ ਕਬੂਤਰਾਂ ਦੀ ਸ਼ੌਂਕ ਵੀ ਕਰਾਉਂਦੇ ਆ, ਬਾਕੀ ਜੋੜੇ ਵੀ ਵਿਖਾਉਂਦੇ ਆ ਤੁਹਾਨੂੰ ਕਿੰਨਾ ਜੋੜਿਆਂ 'ਚ ਉਹ ਕਬੂਤਰ ਦੇ ਜੋੜਾ। ਆਹ ਦੇਖੋ ਬਾਈ ਜੀ, ਕਬੂਤਰੀ ਜਿਹੜੀ ਹੈਗੀ ਆ ਬਾਈ ਜੀ, ਆਹ ਕਬੂਤਰ ਲਾਲ ਚੀਨਾ ਤੇ ਆਹ ਕਬੂਤਰੀ ਗਾਲੜੀ ਇਹਦੀ ਪੱਠੀ ਆ। ਤੇ ਕਬੂਤਰ ਜਿਹੜਾ ਹੈਗਾ ਬਾਈ ਜੀ, ਆਹ ਕਬੂਤਰ ਖੱਟੀਆਂ ਅੱਖਾਂ ਦਾ ਲਾਲ ਚੀਨਾ ਆ ਤੇ ਆਹ ਕਬੂਤਰੀ ਚਿੱਟੀਆਂ ਅੱਖਾਂ ਦੀ ਲਾਲ ਸੁਰਖੀ ਜੀ, ਕੌਫੀ ਕਲਰ ਜਿਹਾ, ਇਹਨਾਂ ਦਾ ਇਹਨਾਂ ਦੀ ਕਬੂਤਰੀ ਆ ਬਾਈ ਜੀ। ਅੱਡੋ ਅੱਡੀ ਬਲੱਡ ਲਾਈਨ ਦੇ ਆ ਬਾਈ ਜੀ ਇਹ ਕਬੂਤਰ ਸਾਰੇ। ਆਪਾਂ ਜੋੜੇ ਦੇਖ ਲਓ ਬਾਈ ਜੀ, ਸਾਰੇ ਭੈਣ ਭਰਾਵਾਂ ਦੇ ਹੀ ਲਾਏ ਹੋਏ ਆ, ਪਿਓ ਧੀਆਂ ਦੇ ਲਾਏ ਹੋਏ ਆ। ਹੁਣ ਇੱਕ ਆਹ ਜੋੜਾ ਸਾਹਮਣੇ ਚੈੱਕ ਕਰ ਲਓ। ਆਹ ਕਬੂਤਰ ਖੱਟੀਆਂ ਅੱਖਾਂ ਦਾ, ਕਬੂਤਰੀ ਚਿੱਟੀਆਂ ਅੱਖਾਂ ਦੀ, ਭੈਣ ਭਰਾ ਨਹੀਂ ਗੇ, ਸੌਰੀ ਪਿਓ ਭਤੀ ਆ ਇਹ। ਤੇ ਆਹ ਕਬੂਤਰੀ ਸ਼ਾਹ ਅੱਖੀ ਤੇ ਆਹ ਕਬੂਤਰ ਸ਼ਾਹ ਅੱਖਾਂ, ਭੈਣ ਭਰਾ ਇਹ। ਤੇ ਬਾਈ ਜੀ ਉਧਰੋਂ ਆਹ ਜੋੜਾ ਬੈਠਾ ਭੈਣ ਭਰਾ ਦਾ, ਆਹ ਕਬੂਤਰੀ ਚਿੱਟੀਆਂ ਅੱਖਾਂ ਦੀ ਤੇ ਆਹ ਖੱਟੀਆਂ ਅੱਖਾਂ ਦਾ ਕਬੂਤਰ, ਇਹ ਵੀ ਭੈਣ ਭਰਾ ਬਾਈ ਜੀ। ਤੇ ਇੱਕ ਜੋੜਾ ਇੱਥੇ ਬੈਠਾ ਆਹ ਕਬੂਤਰ ਖੱਟੀਆਂ ਅੱਖਾਂ ਦਾ ਤੇ ਆਹ ਕਬੂਤਰੀ ਖੱਟੀਆਂ ਅੱਖਾਂ ਦੀ, ਇਹ ਵੀ ਭੈਣ ਭਰਾ। ਸਾਰੇ ਜੋੜੇ ਬਾਈ ਜੀ ਆਪਣੇ ਕੋਲ ਭੈਣ ਭਰਾ ਤੇ ਪਿਓ ਧੀਆਂ ਦੇ ਆ। ਤੇ ਤੁਹਾਨੂੰ ਉੱਧਰ ਵੀ ਸ਼ੌਂਕ ਕਰਵਾ ਦਿੰਦੇ ਆ। ਓਏ ਆ ਗਿਆ, ਆ ਲਓ ਬਾਈ ਜੀ, ਕਰੋ ਚੈੱਕ। ਆਹ ਵੀ ਜੋੜਾ ਭੈਣ ਭਰਾ ਦਾ ਹੀ ਆ।
ਤੇ ਉਧਰੋਂ ਆਹ ਜੋੜਾ ਵੀ ਭੈਣ ਭਰਾ ਦਾ ਬਾਈ ਜੀ। ਤੇ ਉਧਰੋਂ ਆਹ ਦੋਨੇ ਸਗੇ ਭਰਾ ਵੀਰੇ, ਰੱਤਾ ਕਬੂਤਰ ਤੇ ਉਹ ਰੱਤਾ ਕਬੂਤਰ, ਤੇ ਇਹ ਰੱਤੇ ਨਾਲ ਆਹ ਭੈਣ ਲੱਗੀ ਇਹਨਾਂ ਦੀ, ਇਹ ਵੀ ਸਕੀ ਭੈਣ ਭਰਾ ਹੀ ਆ ਬਾਈ ਜੀ। ਤੇ ਉਧਰੋਂ ਆਹ ਕਬੂਤਰ ਚਿੱਟੀਆਂ ਅੱਖਾਂ ਦਾ ਤੇ ਆਹ ਕਬੂਤਰੀ ਚਿੱਟੀਆਂ ਅੱਖਾਂ ਦੀ, ਇਹ ਵੀ ਭੈਣ ਭਰਾ ਹੀ ਆ ਬਾਈ ਜੀ। ਸਾਰੇ ਜੋੜੇ ਆਪਾਂ ਭੈਣ ਭਰਾ ਤੇ ਪਿਓ ਧੀ ਦੇ ਹੀ ਲਾਏ ਹੋਏ ਆ ਬਾਈ ਜੀ। ਫੁੱਲ ਗਾਰੰਟੀ ਦੇਵਾਂਗੇ ਐਨ ਸੌ 'ਚ ਸੌ ਪਰਸੈਂਟ ਗਾਰੰਟੀ। ਜੇ ਕਿਸੇ ਵੀਰ ਨੂੰ ਜੋੜੇ ਚਾਹੀਦੇ ਆਪਣਾ ਸੰਪਰਕ ਕਰ ਲਓ। ਜੋੜਾ ਪੂਰਾ ਫੁੱਲ ਗਾਰੰਟੀ ਵਾਲਾ ਤੇ ਪੂਰਾ ਜ਼ਬਰਦਸਤ ਆ ਬਾਈ ਜੀ। ਤੇ ਆਪਣੇ ਕੋਲ ਬੱਚੇ ਦੇਖ ਲਓ ਸਾਰੇ ਇੱਧਰ ਇੱਦਾਂ ਆਏ ਡੋਡੀ ਬਲੱਡ ਲਾਈਨਾਂ ਦੇ ਲਾ ਕੇ ਆਪਾਂ ਬੱਚੇ ਕਢਾਏ ਹੋਏ ਆ। ਕਬੂਤਰ ਆਪਣੇ ਕੋਲ ਪੂਰੇ ਚੰਗੇ ਫੁੱਲ ਗਾਰੰਟੀ ਵਾਲੇ ਆ ਬਾਈ ਜੀ। ਕਬੂਤਰ ਵੱਲ ਨਿਗਾਹ ਮਾਰ ਲਓ ਤੇ ਉਹ ਜੋੜਾ ਵੀ ਪੂਰਾ ਜ਼ਬਰਦਸਤ ਆ। ਜੇ ਕਿਸੇ ਵੀਰ ਨੂੰ ਜੋੜਾ ਚਾਹੀਦਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜੋੜਾ ਫੁੱਲ ਗਾਰੰਟੀ ਵਾਲਾ ਬਾਈ ਜੀ। ਬਾਹਲੀ ਚੰਗੀ ਨਸਲ ਆ ਤੁਹਾਡੇ ਕੋਲ, ਨਸਲ ਵੀ ਪੂਰੀ ਘੈਂਟ ਬਣ ਜੂਗੀ। ਇਹ ਜੋੜਾ ਲਾ ਕੇ ਤੁਸੀਂ ਬੱਚੇ ਲਿਓ ਬਾਈ ਜੀ, ਵੇਖੋ ਬੱਚੇ ਵੀ ਇਹਨਾਂ ਵਰਗੇ ਹੀ ਨਿਕਲਣਗੇ, ਲਾਲ ਚੀਨੇ। ਇਹ ਲਾਲ ਚੀਨੇ ਹੀ ਬੱਚੇ ਕੱਢਣਗੇ ਬਾਈ ਜੀ। ਕਬੂਤਰੀ ਹਜੇ ਮਾਰਦੀ ਆ ਉਹਨੂੰ, ਤੇ ਬੱਚੇ ਇਹ ਲਾਲ ਚੀਨੇ ਹੀ ਕੱਢਣਗੇ, ਜਿਵੇਂ ਇਹ ਕੱਢੇ ਹੋਏ ਆ ਇਦਾਂ ਦੇ ਹੀ ਬੱਚੇ ਕੱਢਣਗੇ ਬਾਈ ਜੀ ਇਹ ਵੀ। ਤੇ ਕਰ ਲਓ ਸੰਪਰਕ ਬਾਈ ਜੀ, ਚੱਕ ਲਓ ਜੋੜਾ ਤੇ ਚੱਕ ਲਓ ਆਫਰ। ਇਹ ਚਾਹੀਦੇ ਆ ਬੱਚੇ ਤਾਂ ਇਦਾਂ ਦੇ, ਪੂਰੀ ਘੈਂਟ ਨਸਲ ਆ। ਤੇ ਬਾਈ ਸੰਪਰਕ ਕਰ ਲਿਓ, ਆਪਾਂ ਨੰਬਰ ਤੁਹਾਨੂੰ ਦੱਸਿਆ ਆ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਵਧੀਆ ਤੋਂ ਵਧੀਆ ਬੱਚੇ, ਘੈਂਟ ਨਸਲ ਦੇ ਬੱਚੇ ਤੇ ਵਧੀਆ ਤੋਂ ਵਧੀਆ ਜੋੜੇ ਨਾਲ ਸੇਲ ਕਰਿਆ ਕਰਾਂਗੇ। ਜਿਹੜੇ ਭਰਾਵਾਂ ਨੂੰ ਚਾਹੀਦੇ ਤਾਂ ਆਪਣੇ ਤੋਂ ਚੰਗੀ ਨਸਲ ਦੇ ਬੱਚੇ ਮਿਲ ਜਾਇਆ ਕਰਨਗੇ ਵੀਰ ਜੀ।